ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ pendu zindagi channel ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੇ ਹਾਂ ਤੁਹਾਨੂੰ ਕਹਾਣੀ ਬਹੁਤ ਜ਼ਿਆਦਾ ਪਸੰਦ ਆਏਗੀ। ਸ਼ੁਰੂ ਕਰਦੇ ਹਾਂ ਜੀ। ਸੁਨੀਲ ਆਸਟ੍ਰੇਲੀਆ ਵਿੱਚ ਰਹਿੰਦਾ ਤੇ ਉੱਥੇ ਰਹਿ ਕੇ ਹੀ ਡਾਕਟਰੀ ਦੀ ਪੜ੍ਹਾਈ ਕਰ ਰਿਹਾ ਸੀ। ਅੱਜ ਕੁਝ ਦਿਨ ਪਹਿਲਾਂ ਹੀ ਉਸ ਦੀ ਡਾਕਟਰੀ ਦੀ ਪੜ੍ਹਾਈ ਪੂਰੀ ਹੋਈ। ਉਹ ਇੰਡੀਆ ਆਉਣ ਦੇ ਲਈ ਤਿਆਰੀ ਕਰ ਰਿਹਾ। ਇੱਥੇ ਦਿੱਲੀ ਵਿੱਚ ਹੀ ਉਸ ਨੂੰ ਬਹੁਤ ਵੱਡੇ ਹਸਪੀਟਲ ਵਿੱਚ ਅਪੁਆਇੰਟਮੈਂਟ ਮਿਲੀ। ਉਸ ਨੂੰ ਇੰਡੀਆ ਆਉਣ ਦਾ ਬੜਾ ਚਾਅ ਸੀ, ਕਿਉਂਕਿ ਉਹ ਪੂਰੇ 4 ਸਾਲ ਬਾਅਦ ਇੰਡੀਆ ਵਾਪਿਸ ਆ ਰਿਹਾ। ਜਲਦੀ-ਜਲਦੀ ਆਪਣੀ ਪੈਕਿੰਗ ਕਰਦਾ ਤੇ ਇੰਡੀਆ ਜਾਣ ਦੇ ਲਈ ਘਰੋਂ ਨਿਕਲ ਪੈਂਦਾ। ਜਹਾਜ਼ ਵਿੱਚ ਬੈਠੇ-ਬੈਠੇ ਉਸ ਦੇ ਦਿਮਾਗ ਵਿੱਚ ਆਪਣੇ ਘਰ ਪਰਿਵਾਰ ਬਾਰੇ ਸੋਚਦਾ ਰਹਿੰਦਾ। ਆਪਣੇ ਮੰਮੀ ਪਾਪਾ ਤੇ ਦਾਦੀ ਦਾਦਾ ਨੂੰ ਯਾਦ ਕਰਦਾ। ਆਪਣੇ ਦਾਦਾ ਦਾਦੀ ਨਾਲ ਸੁਨੀਲ ਦਾ ਕੁਝ ਜ਼ਿਆਦਾ ਹੀ ਲਗਾਵ ਸੀ, ਕਿਉਂਕਿ ਉਸ ਦੀ ਦਾਦੀ ਉਸ ਨੂੰ ਬਹੁਤ ਪਿਆਰ ਕਰਦੀ, ਉਸ ਦੀ ਹਰ ਗੱਲ ਮੰਨਦੀ ਸੀ। ਸੁਨੀਲ ਨੂੰ ਅੱਜ ਵੀ ਉਹ ਦਿਨ ਯਾਦ ਹੈ ਜਦੋਂ ਉਸ ਦੀ ਵਜ੍ਹਾ ਨਾਲ ਦਾਦੀ ਨੂੰ ਮੰਮੀ ਤੋਂ ਝਿੜਕਾਂ ਪਈਆਂ। ਇੱਕ ਵਾਰ ਤਾਂ ਮੰਮੀ ਮੈਨੂੰ ਮਾਰ ਰਹੀ ਸੀ ਤੇ ਗਲਤੀ ਨਾਲ ਮੇਰਾ ਥੱਪੜ ਦਾਦੀ ਨੂੰ ਵੱਜ ਗਿਆ। ਮੈਨੂੰ ਬਚਾਉਣ ਦੇ ਚੱਕਰ 'ਚ ਦਾਦੀ ਨੇ ਮੰਮੀ ਤੋਂ ਥੱਪੜ ਖਾ ਲਿਆ। ਉਸ ਦੇ ਦਾਦਾ ਜੀ ਨਿਹਾਲ ਸਿੰਘ ਤੇ ਦਾਦੀ ਖੁਸ਼ਵੰਤ ਕੌਰ ਉਸ ਨੂੰ ਜਾਨ ਤੋਂ ਵੀ ਜ਼ਿਆਦਾ ਪਿਆਰ ਕਰਦੇ ਸੀ। ਜਦੋਂ ਸੁਨੀਲ ਵਿਦੇਸ਼ ਤੋਂ ਗਿਆ ਤਾਂ ਦਾਦੀ ਦੇ ਇੱਕ ਹਫ਼ਤਾ ਹੰਝੂ ਨਹੀਂ ਰੁਕੇ, ਕਿਉਂਕਿ ਘਰ ਵਿੱਚ ਇੱਕ ਸੁਨੀਲ ਹੀ ਸੀ ਜਿਸ ਨਾਲ ਉਸ ਦਾ ਘਰ ਵਿੱਚ ਜੀਅ ਲੱਗਾ ਰਹਿੰਦਾ। ਦਾਦੀ ਕਹਿੰਦੀ, ਸੁਨੀਲ ਪੁੱਤ, ਜਦੋਂ ਦਾ ਤੂੰ ਵਿਦੇਸ਼ ਪੜ੍ਹਨ ਜਾਵੇਂਗਾ ਤਾਂ ਮੇਰਾ ਤਾਂ ਘਰ ਵਿੱਚ ਜੀਅ ਹੀ ਨਹੀਂ ਲੱਗਣਾ। ਤੇਰੇ ਬਿਨਾਂ ਮੈਂ ਕਿਵੇਂ ਰਵਾਂਗੀ? ਤੂੰ ਜਲਦੀ-ਜਲਦੀ ਆਪਣੀ ਪੜ੍ਹਾਈ ਪੂਰੀ ਕਰਕੇ ਵਾਪਿਸ ਆ ਜਾਈਂ। ਤੇਰੇ ਦਾਦਾ ਜੀ ਦੀ ਤਬੀਅਤ ਵੀ ਠੀਕ ਨਹੀਂ ਰਹਿੰਦੀ। ਜਦੋਂ ਡਾਕਟਰ ਬਣ ਕੇ ਆਵੇਂਗਾ ਤਾਂ ਸਭ ਤੋਂ ਪਹਿਲਾਂ ਆਪਣੇ ਦਾਦਾ ਜੀ ਦਾ ਹੀ ਇਲਾਜ ਕਰੀਂ। ਸੁਨੀਲ ਵੀ ਆਪਣੇ ਦਾਦਾ ਦਾਦੀ ਦੇ ਗਲੇ ਲੱਗ ਕੇ ਕਹਿੰਦਾ ਕਿ ਮੈਂ ਜਲਦੀ ਹੀ ਵਾਪਿਸ ਆਵਾਂਗਾ। ਸੁਨੀਲ ਵਿਦੇਸ਼ ਚਲਾ ਗਿਆ ਤੇ ਵਿਦੇਸ਼ ਵਿੱਚ 4 ਸਾਲ ਪੜ੍ਹਾਈ ਕਰਨ ਤੋਂ ਬਾਅਦ ਅੱਜ ਉਹ ਇੰਡੀਆ ਵਾਪਸ ਆ ਰਿਹਾ ਹੈ, ਉਹ ਵੀ ਦਿੱਲੀ ਦੇ ਇੱਕ ਬਹੁਤ ਹੀ ਮਸ਼ਹੂਰ ਹਸਪਤਾਲ ਵਿੱਚ ਡਾਕਟਰ ਬਣ ਕੇ। ਇੱਧਰ ਨਿਹਾਲ ਸਿੰਘ ਦੀ ਤਬੀਅਤ ਵੀ ਕੁਝ ਠੀਕ ਨਹੀਂ ਸੀ ਤੇ ਉਹ ਆਪਣੀ ਪਤਨੀ ਖੁਸ਼ਵੰਤ ਕੌਰ ਨੂੰ ਨਾਲ ਲੈ ਕੇ ਸਰਕਾਰੀ ਹਸਪਤਾਲ ਵਿਖਾਉਣ ਲਈ ਚਲੇ ਗਏ। 10 ਰੁਪਏ ਦੀ ਪਰਚੀ ਕਟਵਾਈ ਤੇ ਡਾਕਟਰ ਨੂੰ ਦਿਖਾਇਆ।
ਡਾਕਟਰ ਨੇ ਕਿਹਾ, ਸ਼ੂਗਰ ਵੀ ਬਹੁਤ ਜ਼ਿਆਦਾ ਵਧੀ ਹੋਈ ਹੈ ਤੇ BP ਵੀ ਵਧਿਆ ਹੋਇਆ ਹੈ। ਮੈਂ ਤੁਹਾਨੂੰ ਕੁਝ ਦਵਾਈਆਂ ਲਿਖ ਦਿੰਦਾ ਹਾਂ, ਬਾਹਰ ਦੁਕਾਨ ਤੋਂ ਲੈ ਲੈਣਾ। ਮੈਂ ਤੁਹਾਨੂੰ ਸਰਕਾਰੀ ਦਵਾਈਆਂ ਲਿਖ ਕੇ ਦਿੰਦਾ ਹਾਂ, ਜੋ ਸਸਤੀਆਂ ਵੀ ਹਨ ਤੇ ਤੁਸੀਂ ਆਰਾਮ ਨਾਲ ਲੈ ਸਕਦੇ ਹੋ। ਕਿਉਂਕਿ ਸਰਕਾਰੀ ਹਸਪਤਾਲ ਵਿੱਚ ਬੈਠਣ ਵਾਲਾ ਡਾਕਟਰ ਨਿਹਾਲ ਸਿੰਘ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਨਿਹਾਲ ਸਿੰਘ ਡਾਕਟਰ ਦਾ ਧੰਨਵਾਦ ਕਰਦੇ ਪਰਚੀ ਲੈ ਕੇ ਬਾਹਰ ਦੁਕਾਨ ਤੋਂ ਦਵਾਈਆਂ ਲੈ ਲੈਂਦੇ। ਇੱਕ ਹੱਥ ਵਿੱਚ ਦਵਾਈਆਂ ਤੇ ਇੱਕ ਹੱਥ ਵਿੱਚ ਲਾਠੀ, ਦੂਸਰੇ ਹੱਥ ਵਿੱਚ ਆਪਣੀ ਪਤਨੀ ਦਾ ਹੱਥ ਫੜ ਕੇ ਰੋਡ ਨੂੰ ਪਾਰ ਕਰਦਾ। ਆਟੋ ਦਾ ਇੰਤਜ਼ਾਰ ਕਰਦੇ ਹੋਏ ਅਸਮਾਨ ਵੱਲ ਵੇਖ ਕੇ ਖੁਸ਼ਵੰਤ ਕੌਰ ਕਹਿੰਦੀ ਕਿ ਲੱਗਦਾ ਅੱਜ ਤਾਂ ਬਾਰਿਸ਼ ਹੋਏਗੀ। ਜਲਦੀ-ਜਲਦੀ ਆਟੋ ਮਿਲ ਜਾਏ, ਨਹੀਂ ਤਾਂ ਆਪਾਂ ਭਿੱਜ ਜਾਵਾਂਗੇ ਤੇ ਬਿਮਾਰ ਵੀ ਹੋਵਾਂਗੇ। ਉਦੋਂ ਹੀ ਦੂਰ ਤੋਂ ਆਉਂਦਾ ਹੋਇਆ ਆਟੋ ਦਿਸਿਆ। ਉਹ ਦੋਨੋਂ ਆਟੋ ਵਿੱਚ ਬੈਠ ਕੇ ਆਪਣੇ ਘਰ ਨੂੰ ਰਵਾਨਾ ਹੋ ਗਏ ਤੇ ਰਸਤੇ ਵਿੱਚ ਹੀ ਬਾਰਿਸ਼ ਹੋਣ ਲੱਗ ਪਈ। ਇੱਦਾਂ ਵੀ ਉਹ ਦੋਵੇਂ ਪਿੰਡ ਪਹੁੰਚ ਗਏ। ਉਹਨਾਂ ਦੇ ਘਰ ਵਾਲੀ ਗਲੀ ਬਹੁਤ ਭੀੜੀ ਸੀ, ਜਿਸ ਕਰਕੇ ਆਟੋ ਘਰ ਤੱਕ ਨਹੀਂ ਸੀ ਜਾ ਸਕਦਾ। ਆਟੋ ਵਾਲੇ ਨੇ ਥੋੜ੍ਹੀ ਹੀ ਦੂਰ ਉਸ ਨੂੰ ਉਹਨਾਂ ਨੂੰ ਉਤਾਰ ਦਿੱਤਾ। ਬਾਰਿਸ਼ ਵੀ ਬਹੁਤ ਤੇਜ਼ ਹੋ ਰਹੀ ਸੀ ਤੇ ਉਹਨਾਂ ਨੂੰ ਪੈਦਲ ਹੀ ਜਾਣਾ ਪੈਣਾ ਸੀ। ਖੁਸ਼ਵੰਤ ਕੌਰ ਹੱਥ ਵਿੱਚ ਆਪਣੇ ਪਤੀ ਦੀਆਂ ਦਵਾਈਆਂ ਫੜ ਕੇ ਉਸ ਨੂੰ ਚੁੰਨੀ ਦੇ ਪੱਲੇ ਨਾਲ ਢੱਕ ਲਿਆ, ਕਿਤੇ ਦਵਾਈ ਗਿੱਲੀ ਹੀ ਨਾ ਹੋ ਜਾਵੇ। ਆਪਣੇ ਪਤੀ ਦਾ ਹੱਥ ਫੜ ਕੇ ਹੌਲੀ-ਹੌਲੀ ਘਰ ਵੱਲ ਤੁਰਨ ਲੱਗ ਪਈ ਵੀ ਕਿਤੇ ਉਸਦੇ ਪਤੀ ਦਾ ਤਿਲਕ ਕੇ ਡਿੱਗ ਹੀ ਨਾ ਪਵੇ। ਮੈਂ ਹੌਲੀ-ਹੌਲੀ ਘਰ ਵੱਲ ਨੂੰ ਤੁਰ ਪਏ ਤੇ ਦੂਰੋਂ ਹੀ ਉਹਨਾਂ ਦੀ ਨੂੰਹ ਬਾਹਰ ਵਾਲੇ ਕਮਰੇ ਵਿੱਚ ਬੈਠੀ ਦੇਖ ਰਹੀ ਸੀ ਕਿ ਉਸ ਦਾ ਸੱਸ ਸਹੁਰਾ ਇੱਕ ਦੂਜੇ ਦਾ ਹੱਥ ਫੜ ਕੇ ਆ ਰਹੇ ਹਨ ਤੇ ਆਪਣੇ ਪਤੀ ਪਵਨ ਨੂੰ ਬੁਲਾ ਕੇ ਕਹਿੰਦੀ ਕਿ ਵੇਖੋ, ਤੇਰੇ ਮਾਂ-ਪਿਓ ਇਸ ਉਮਰ ਵਿੱਚ ਵੀ ਕੀ ਕਰਤੂਤਾਂ ਕਰ ਰਹੇ ਨੇ। ਦੋਵੇਂ ਬਾਰਿਸ਼ ਵਿੱਚ ਇੱਕ ਦੂਜੇ ਦਾ ਹੱਥ ਫੜ ਕੇ ਤੁਰੇ ਆ ਰਹੇ ਹਨ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਗਲੀ ਗੁਆਂਢ ਕੀ ਕਹਿੰਦਾ ਹੋਏਗਾ? ਪਵਨ ਵੀ ਮੱਥੇ ਤੇ ਤਿਊੜੀਆਂ ਪਾ ਕੇ ਕਹਿੰਦਾ ਕਿ ਆਉਣ ਦੇ ਇਹਨਾਂ ਨੂੰ, ਅੱਜ ਚੰਗੀ ਤਰ੍ਹਾਂ ਸਮਝਾਉਂਦਾ ਹਾਂ ਕਿ ਸਾਡੀ ਵੀ ਪਿੰਡ ਵਿੱਚ ਇੱਜ਼ਤ ਬਣੀ ਹੋਈ ਹੈ। ਸਾਰੀ ਇੱਜ਼ਤ ਨੂੰ ਮਿੱਟੀ 'ਚ ਮਿਲਾ ਕੇ ਰੱਖ ਦੇਣਗੇ ਇਹ ਦੋਵੇਂ ਬੁੱਢਾ ਬੁੱਢੀ। ਬੁੱਢੇ ਬਾਰੇ ਵੀ ਹੱਥ ਫੜ ਕੇ ਤੁਰ ਰਹੇ ਹਨ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਘਰ ਵਿੱਚ ਨੂੰਹਾਂ ਆ ਗਈਆਂ ਹਨ, ਪੋਤਰੇ ਪੋਤਰੀਆਂ ਇੰਨੇ ਵੱਡੇ ਹੋ ਗਏ ਹਨ, ਫਿਰ ਵੀ ਇੱਕ ਦੂਜੇ ਦਾ ਹੱਥ ਫੜ ਕੇ ਗਲੀ ਵਿੱਚ ਬੜੇ ਸ਼ੌਂਕ ਨਾਲ ਆ ਰਹੇ ਨੇ। ਖੁਸ਼ਵੰਤ ਕੌਰ ਕਹਿੰਦੀ, ਪੁੱਤ, ਤੇਰੇ ਪਿਓ ਦਾ ਹੱਥ ਇਸ ਲਈ ਫੜਿਆ ਸੀ ਕਿ ਕਿਤੇ ਤਿਲਕ ਕੇ ਡਿੱਗ ਹੀ ਨਾ ਪਵੇ। ਤੈਨੂੰ ਤਾਂ ਪਤਾ ਹੈ ਕਿ ਪਿਛਲੀ ਵਾਰ ਡਿੱਗ ਪਏ ਸੀ ਤਾਂ 6 ਮਹੀਨੇ ਮੰਜੀ ਤੋਂ ਨਹੀਂ ਸੀ ਉੱਠਿਆ ਗਿਆ। ਮੈਂ ਤਾਂ ਤੁਹਾਨੂੰ ਕਿਹਾ ਸੀ ਕਿ ਤੁਸੀਂ ਗੱਡੀ ਵਿੱਚ ਇਹਨਾਂ ਨੂੰ ਡਾਕਟਰ ਕੋਲ ਲੈ ਜਾਓ, ਪਰ ਤੁਸੀਂ ਵੀ ਮਨ੍ਹਾ ਕਰ ਦਿੱਤਾ ਕਿ ਸਾਡੇ ਕੋਲ ਟਾਈਮ ਨਹੀਂ, ਇਸ ਲਈ ਮੈਨੂੰ ਜਾਣਾ ਪਿਆ। ਰਾਹ ਵਿੱਚ ਮੀਂਹ ਆਉਣ ਲੱਗ ਪਿਆ ਤੇ ਇਸ ਵਿੱਚ ਮੇਰੀ ਕੀ ਗਲਤੀ? ਇੰਨਾ ਕਹਿ ਕੇ ਖੁਸ਼ਵੰਤ ਕੌਰ ਆਪਣੇ ਗਿੱਲੇ ਕੱਪੜਿਆਂ ਨੂੰ ਬਦਲਣ ਦੇ ਲਈ ਚਲੀ ਗਈ ਤੇ ਆਪਣੇ ਪਤੀ ਨੂੰ ਵੀ ਸੁੱਕੇ ਕੱਪੜੇ ਕੱਢ ਕੇ ਕਹਿੰਦੀ ਕਿ ਤੁਸੀਂ ਵੀ ਕੱਪੜੇ ਬਦਲ ਲਓ। ਨਿਹਾਲ ਸਿੰਘ ਟਰਾਂਸਪੋਰਟ ਦਾ ਕੰਮ ਕਰਦਾ ਸੀ। ਹੁਣ ਉਹਨਾਂ ਦੀ ਸਿਹਤ ਢਿੱਲੀ ਮੱਸੀ ਰਹਿੰਦੀ, ਇਸ ਲਈ ਉਹਨਾਂ ਨੇ ਕੰਮ ਕਰਨਾ ਛੱਡ ਦਿੱਤਾ। ਹੁਣ ਇਸ ਉਮਰ ਵਿੱਚ ਤੁਰਿਆ ਫਿਰਿਆ ਵੀ ਜਾਂਦਾ ਨਹੀਂ। ਪਵਨ ਵੀ ਆਪਣੇ ਪਿਤਾ ਜੀ ਵਾਲਾ ਹੀ ਬਿਜ਼ਨਸ ਕਰਦਾ ਸੀ, ਕਿਉਂਕਿ ਨਿਹਾਲ ਸਿੰਘ ਦੀ ਬਹੁਤ ਚੰਗੀ ਜਾਣ ਪਛਾਣ ਸੀ, ਇਸ ਲਈ ਉਹਨਾਂ ਨੇ ਆਪਣੇ ਬੇਟੇ ਨੂੰ ਵੀ ਇਸੇ ਲਾਈਨ ਵਿੱਚ ਲਗਾਇਆ। ਬੇਟਾ ਵੀ ਬਹੁਤ ਵਧੀਆ ਕਮਾਈ ਕਰਨ ਲੱਗਾ। ਨਿਹਾਲ ਸਿੰਘ ਕੋਲ ਜਿੰਨੀ ਵੀ ਜਮ੍ਹਾਂ ਪੂੰਜੀ ਸੀ, ਸਾਰੀ ਉਹਨਾਂ ਨੇ ਆਪਣੇ ਬੇਟੇ ਉੱਤੇ ਖਰਚ ਕਰ ਦਿੱਤੀ। ਜਿੰਨੇ ਵੀ ਪੈਸੇ ਕਮਾਏ, ਉਹ ਸਾਰੇ ਘਰ ਬਣਾਉਣ ਵਿੱਚ ਖਰਚ ਹੋ ਗਏ। ਉਹਨਾਂ ਨੇ ਆਪਣੇ ਬੁਢਾਪੇ ਲਈ ਬਿਲਕੁਲ ਵੀ ਪੈਸੇ ਨਾ ਜੋੜੇ ਤੇ ਹੁਣ ਬੁਢਾਪੇ ਵਿੱਚ ਜਦੋਂ ਉਹਨਾਂ ਨੂੰ ਕੋਈ ਦਰਦ ਤਕਲੀਫ ਹੁੰਦੀ ਤਾਂ ਛੋਟੀ ਮੋਟੀ ਜ਼ਰੂਰਤ ਦੇ ਲਈ ਉਹ ਆਪਣੇ ਨੂੰਹ ਪੁੱਤਰ ਦੇ ਅੱਗੇ ਹੱਥ ਕਰਦੇ। ਨੂੰਹ ਪੁੱਤਰ ਨੂੰ 150 ਰੁਪਏ ਦੇਣ ਲਈ ਵੀ ਆਫਤ ਆ ਜਾਂਦੀ। ਨੂੰਹ ਰਾਣੀ ਜੇਕਰ 5000 ਦੀ ਸ਼ਾਪਿੰਗ ਵੀ ਕਰ ਲਵੇ ਤਾਂ ਬੇਟੇ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ ਤੇ ਮਾਂ ਪਿਓ 500 ਰੁਪਇਆ ਵੀ ਮੰਗਦੇ ਤਾਂ ਨੂੰਹ ਰਾਣੀ ਘਰ ਵਿੱਚ ਕਲੇਸ਼ ਖੜ੍ਹਾ ਕਰ ਦਿੰਦੀ। ਕਹਿੰਦੀ ਕਿ ਘਰ ਵਿੱਚ ਵਿਹਲੇ ਬੈਠੇ ਸਾਰਾ ਦਿਨ ਖਰਚੇ ਵਧਾਉਂਦੇ ਰਹਿੰਦੇ ਜੇ, ਨਾ ਤਾਂ ਕੋਈ ਕੰਮ ਕਰਦੇ ਤੇ ਨਾ ਹੀ ਪੈਸਿਆਂ ਦੀ ਬਚਤ, ਸਾਡੇ ਉੱਤੇ ਬੋਝ ਬਣ ਕੇ ਬੈਠੇ ਹੋਏ ਜੇ। ਫਿਰ ਇੱਕ ਦਿਨ ਕੋਮਲ ਪਵਨ ਨੂੰ ਕਹਿੰਦੀ ਕਿ ਮੈਂ ਤੇਰੇ ਮਾਂ-ਪਿਓ ਤੋਂ ਤੰਗ ਆ ਚੁੱਕੀ ਹਾਂ, ਹੁਣ ਹੋਰ ਇਹਨਾਂ ਨਾਲ ਨਹੀਂ ਰਹਿ ਸਕਦੀ। ਇੱਕ ਤਾਂ ਇਹਨਾਂ ਦੇ ਖਰਚੇ ਚੱਕੀਏ, ਉੱਤੋਂ ਬੁੱਢਾ ਚੱਤੋ ਪੈਰ ਬਿਮਾਰ ਰਹਿੰਦਾ ਤੇ ਸੱਸ ਵੀ ਕੋਈ ਕੰਮ ਨਾ ਕਰਾਉਂਦੀ, ਸਾਰਾ ਦਿਨ ਆਪਣੇ ਪਤੀ ਦੀ ਸੇਵਾ ਵਿੱਚ ਹੀ ਲੱਗੀ ਰਹਿੰਦੀ। ਮੇਰੇ ਵੱਸ ਦੀ ਗੱਲ ਨਹੀਂ ਰਹੀ ਕਿ ਸਾਰਾ ਦਿਨ ਬੁੱਢੇ ਬੁੱਢੀ ਨੂੰ ਬਣਾ ਬਣਾ ਕੇ ਚੀਜ਼ਾਂ ਖਵਾਉਂਦੀ ਰਵਾਂ। ਇੱਕ ਤੁਸੀਂ ਇੱਦਾਂ ਕਰੋ, ਜਾਂ ਤਾਂ ਇਹਨਾਂ ਨੂੰ ਕਿਸੇ ਬਿਰਧ ਆਸ਼ਰਮ 'ਚ ਛੱਡ ਆਓ ਜਾਂ ਫਿਰ ਘਰੋਂ ਕੱਢ ਦਿਓ। ਹੁਣ ਮੈਂ ਹੋਰ ਇਹਨਾਂ ਨੂੰ ਬਰਦਾਸ਼ਤ ਨਹੀਂ ਕਰ ਸਕਦੀ, ਇਹ ਕਿਸੇ ਕੰਮ ਦੇ ਨਹੀਂ ਹਨ। ਹੁਣ ਬੇਟੇ ਨੂੰ ਵੀ ਇੱਦਾਂ ਹੀ ਲੱਗਦਾ ਕਿ ਮਾਂ-ਬਾਪ ਉੱਤੇ ਖਰਚਾ ਕਰਨਾ ਫਾਲਤੂ ਹੈ, ਅਸੀਂ ਉਹਨਾਂ ਨੂੰ ਆਪਣੇ ਨਾਲ ਨਹੀਂ ਰੱਖਾਂਗੇ। ਕਹਿੰਦਾ, ਕੋਮਲ ਤੂੰ ਫਿਕਰ ਨਾ ਕਰ, ਮੈਂ ਹਫ਼ਤੇ ਦੇ ਅੰਦਰ ਅੰਦਰ ਹੀ ਇਹਨਾਂ ਨੂੰ ਘਰੋਂ ਕੱਢਣ ਦੀ ਕੋਸ਼ਿਸ਼ ਕਰਦਾ ਹਾਂ। ਕੁਝ ਦਿਨਾਂ ਬਾਅਦ ਉਹ ਆਪਣੇ ਮਾਂ-ਪਿਓ ਨੂੰ ਕਹਿੰਦਾ ਕਿ ਮੈਂ ਦਿੱਲੀ ਵਿੱਚ ਬਹੁਤ ਵੱਡੀ ਡਾਕਟਰ ਨਾਲ ਗੱਲ ਕੀਤੀ ਹੈ, ਤੁਹਾਡੀ ਸਿਹਤ ਠੀਕ ਨਹੀਂ ਰਹਿੰਦੀ, ਤੁਹਾਡਾ ਚੈੱਕਅਪ ਕਰਵਾ ਦਿੰਦਾ ਹਾਂ। ਇੱਕ ਵਾਰ ਡਾਕਟਰ ਦੇ ਸਮਝ ਵਿੱਚ ਆ ਗਿਆ ਤਾਂ ਤੁਹਾਡੀ ਦਵਾਈ ਉੱਥੇ ਸ਼ੁਰੂ ਹੋ ਜਾਵੇਗੀ। ਕੋਮਲ ਵੀ ਪਵਨ ਦੀ ਹਾਂ ਵਿੱਚ ਹਾਂ ਮਿਲਾ ਦਿੰਦੀ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਪਾਪਾ ਨੂੰ ਇੱਕ ਵਾਰ ਦਿੱਲੀ ਦੇ ਕਿਸੇ ਵੱਡੇ ਡਾਕਟਰ ਨੂੰ ਵਿਖਾ ਦਿਓ।
ਫਿਰ ਇਹ ਬਿਲਕੁਲ ਠੀਕ ਹੋ ਜਾਣਗੇ। ਨਿਹਾਲ ਸਿੰਘ ਤੇ ਖੁਸ਼ਵੰਤ ਕੌਰ ਆਪਣੇ ਨੂੰਹ ਪੁੱਤਰ ਦੀਆਂ ਇੰਨੀਆਂ ਮਿੱਠੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਜਾਂਦੇ। ਉਹਨਾਂ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਪਵਨ ਤੇ ਕੋਮਲ ਦਿੱਲੀ ਦੇ ਇੰਨੇ ਵੱਡੇ ਹਸਪਤਾਲ ਵਿੱਚ ਚੈੱਕਅਪ ਕਰਵਾਉਣ ਲਈ ਤਿਆਰ ਕਿਵੇਂ ਹੋ ਗਏ। ਇਹ ਤਾਂ ਸਾਨੂੰ ਕਦੀ ਨੇੜੇ ਦੇ ਹਸਪਤਾਲ ਵਿੱਚ ਵੀ ਨਹੀਂ ਸੀ ਲੈ ਕੇ ਗਿਆ, ਤਾਂ ਦਿੱਲੀ ਜਾਣ ਲਈ ਕਿਵੇਂ ਤਿਆਰ ਹੋ ਗਿਆ? ਤਾਂ ਦਿੱਲੀ ਜਾਣ ਲਈ ਕਿਵੇਂ ਤਿਆਰ ਹੋ ਗਿਆ? ਖੁਸ਼ਵੰਤ ਕੌਰ ਕਹਿੰਦੀ, ਪੁੱਤ, ਇੰਨੀ ਦੂਰ ਲਿਜਾਣ ਨਾਲੋਂ ਚੰਗਾ ਹੈ ਕਿ ਤੂੰ ਇਹਨਾਂ ਨੂੰ ਨੇੜੇ ਦੇ ਹਸਪਤਾਲ ਵਿੱਚ ਹੀ ਲੈ ਜਾ, ਇਹ ਠੀਕ ਹੋ ਜਾਣਗੇ। ਪਵਨ ਕਹਿੰਦਾ, ਮਾਂ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਮੈਂ ਆਪਣੇ ਇੱਕ ਦੋਸਤ ਨਾਲ ਗੱਲ ਕੀਤੀ, ਉਹ ਦਿੱਲੀ ਦੇ ਬਹੁਤ ਵੱਡੇ ਹਸਪਤਾਲ ਵਿੱਚ ਕੰਮ ਕਰਦਾ, ਉਸ ਦੇ ਨਾਲ ਹੀ ਮੈਂ ਪਿਤਾ ਜੀ ਨੂੰ ਦਿੱਲੀ ਵਾਲੇ ਹਸਪਤਾਲ ਵਿੱਚ ਦਿਖਾ ਸਕੂੰਗਾ। ਮੈਂ ਉਸ ਨਾਲ ਸਾਰੀ ਪਲੈਨਿੰਗ ਕਰ ਲਈ ਹੈ, ਬਸ ਤੁਸੀਂ ਕੱਲ੍ਹ ਜਾਣ ਲਈ ਤਿਆਰ ਹੋ ਜਾਓ। ਪਰਸੋਂ ਦਾ ਅਪੋਇੰਟਮੈਂਟ ਮਿਲਿਆ ਹੈ। ਤੁਸੀਂ ਥੋੜ੍ਹੇ ਬਹੁਤ ਕੱਪੜੇ ਵੀ ਪੈਕ ਕਰ ਲਿਓ, 2-3 ਦਿਨ ਲੱਗ ਸਕਦੇ ਹਨ। ਪਵਨ ਦੀਆਂ ਗੱਲਾਂ ਸੁਣ ਕੇ ਖੁਸ਼ਵੰਤ ਕੌਰ ਨੂੰ ਲੱਗਿਆ ਕਿ ਸ਼ਾਇਦ ਉਹਨਾਂ ਦਾ ਬੇਟਾ ਸੁਧਰ ਗਿਆ ਹੋਵੇ ਤੇ ਉਸ ਨੂੰ ਆਪਣੇ ਮਾਂ-ਪਿਓ ਦੀ ਚਿੰਤਾ ਹੋਣ ਲੱਗੀ। ਇਸ ਲਈ ਆਪਣੇ ਮਾਂ-ਪਿਓ ਨੂੰ ਦਿੱਲੀ ਵਰਗੇ ਵੱਡੇ ਸ਼ਹਿਰ ਵਿੱਚ ਦਿਖਾਉਣ ਲਈ ਜਾ ਰਿਹਾ ਹੈ। ਉਹ ਵੀ ਖੁਸ਼ੀ-ਖੁਸ਼ੀ ਪੈਕਿੰਗ ਕਰ ਲੈਂਦੀ ਤੇ ਆਪਣੇ ਬੇਟੇ ਦੇ ਨਾਲ ਤੇ ਨੂੰਹ ਦੇ ਨਾਲ ਦਿੱਲੀ ਦੇ ਲਈ ਰਵਾਨਾ ਹੋ ਗਏ। ਉਹ ਦਿੱਲੀ ਦੇ ਬਹੁਤ ਵੱਡੇ ਹਸਪਤਾਲ ਦੇ ਸਾਹਮਣੇ ਉਹਨਾਂ ਦੋਵਾਂ ਨੂੰ ਖੜ੍ਹਾ ਕਰ ਦਿੰਦੇ। ਖੁਸ਼ਵੰਤ ਕੌਰ ਤਾਂ ਐਡੇ ਵੱਡੇ ਹਸਪਤਾਲ ਨੂੰ ਵੇਖ ਕੇ ਉਸ ਦੀਆਂ ਅੱਖਾਂ ਹੀ ਅੱਡੀਆਂ ਰਹਿ ਗਈਆਂ ਕਿ ਇੰਨਾ ਵੱਡਾ ਹਸਪਤਾਲ। ਪਵਨ ਆਪਣੇ ਮਾਂ-ਪਿਓ ਨੂੰ ਹਸਪਤਾਲ ਦੇ ਬਾਹਰ ਇੱਕ ਰੁੱਖ ਥੱਲੇ ਬਿਠਾ ਕੇ ਕਹਿੰਦਾ ਕਿ ਤੁਸੀਂ ਦੋਵੇਂ ਇੱਥੇ ਬੈਠੋ, ਮੈਂ ਆਪਣੇ ਕਿਸੇ ਡਾਕਟਰ ਦੋਸਤ ਨੂੰ ਮਿਲ ਕੇ ਆਉਂਦਾ ਹਾਂ, ਉਸ ਨੂੰ ਪੁੱਛਦਾ ਹਾਂ ਕਿ ਡਾਕਟਰ ਕਦੋਂ ਮਿਲੇਗਾ। ਇੰਨਾ ਕਹਿ ਕੇ ਉਹ ਦੋਨੋਂ ਪਤੀ-ਪਤਨੀ ਉੱਥੋਂ ਚਲੇ ਗਏ। ਨਿਹਾਲ ਸਿੰਘ ਤੇ ਖੁਸ਼ਵੰਤ ਕੌਰ ਆਪਣੇ ਬੇਟੇ ਦੇ ਆਉਣ ਦੀ ਉਡੀਕ ਕਰਦੇ ਰਹੇ ਕਿ ਕਦੋਂ ਉਹਨਾਂ ਦਾ ਬੇਟਾ ਆਵੇ, ਉਹਨਾਂ ਨੂੰ ਡਾਕਟਰ ਕੋਲ ਲੈ ਕੇ ਜਾਵੇ। ਉਡੀਕਦਿਆਂ ਉਡੀਕਦਿਆਂ 2 ਘੰਟੇ ਬੀਤ ਗਏ ਤੇ ਉਹਨਾਂ ਨੂੰ ਫਿਕਰ ਹੋਣ ਲੱਗੀ ਕਿ ਅਜੇ ਤੱਕ ਨੂੰਹ ਪੁੱਤਰ ਉਹਨਾਂ ਨੂੰ ਲੈ ਕੇ ਕਿਉਂ ਨਹੀਂ ਆਏ। ਸਵੇਰ ਤੋਂ ਸ਼ਾਮਾਂ ਪੈ ਗਈਆਂ, ਨੂੰਹ ਪੁੱਤਰ ਦਾ ਕੋਈ ਅਤਾ ਪਤਾ ਨਹੀਂ। ਉਹਨਾਂ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਉਹਨਾਂ ਦਾ ਨੂੰਹ ਪੁੱਤਰ ਆਪਣੇ ਬੁੱਢੇ ਮਾਂ-ਪਿਓ ਨੂੰ ਡਾਕਟਰ ਕੋਲ ਵਿਖਾਉਣ ਲਈ ਬਲਕਿ ਦਿੱਲੀ ਵਰਗੇ ਵੱਡੇ ਸ਼ਹਿਰ ਵਿੱਚ ਛੱਡਣ ਲਈ ਆਏ ਸਨ, ਆਪਣੇ ਮਾਂ-ਪਿਓ ਤੋਂ ਛੁਟਕਾਰਾ ਪਾਉਣ ਦੇ ਲਈ। ਖੁਸ਼ਵੰਤ ਕੌਰ ਬਹੁਤ ਘਬਰਾਈ ਹੋਈ ਸੀ ਤੇ ਇੱਧਰ-ਉੱਧਰ ਘੁੰਮ ਰਹੀ, ਲੋਕਾਂ ਨੂੰ ਪੁੱਛ ਰਹੀ ਕਿ ਤੁਸੀਂ ਮੇਰੇ ਬੇਟੇ ਨੂੰ ਵੇਖਿਆ ਹੈ? ਪਰ ਦਿੱਲੀ ਵਰਗੇ ਇੰਨੇ ਵੱਡੇ ਸ਼ਹਿਰ ਵਿੱਚ ਕੌਣ ਕਿਸੇ ਨੂੰ ਜਾਣੇ। ਨਿਹਾਲ ਸਿੰਘ ਨੂੰ ਪੂਰੀ ਗੱਲ ਸਮਝ ਆ ਗਈ। ਉਹਨਾਂ ਦਾ ਬੇਟਾ ਡਾਕਟਰ ਨੂੰ ਵਿਖਾਉਣ ਦੇ ਲਈ ਨਹੀਂ, ਬਲਕਿ ਉਹਨਾਂ ਨੂੰ ਦਿੱਲੀ ਵਰਗੇ ਵੱਡੇ ਸ਼ਹਿਰ ਵਿੱਚ ਭੀਖ ਮੰਗਣ ਲਈ ਛੱਡ ਗਿਆ ਹੈ।
ਫਿਰ ਉਸਨੇ ਸਾਰੀ ਗੱਲ ਖੁਸ਼ਵੰਤ ਕੌਰ ਨੂੰ ਦੱਸੀ ਤੇ ਉਹ ਨਿਹਾਲ ਸਿੰਘ ਦੇ ਮੋਢੇ 'ਤੇ ਸਿਰ ਰੱਖ ਕੇ ਉੱਚੀ-ਉੱਚੀ ਰੋਣ ਲੱਗ ਪਈ ਕਿ ਸਾਰੀ ਉਮਰ ਅਸੀਂ ਧੱਕੇ ਖਾਧੇ ਇਸ ਪੁੱਤ ਪਿੱਛੇ, ਅੱਜ ਉਹੀ ਪੁੱਤ ਸਾਨੂੰ ਭੀਖ ਮੰਗਣ ਦੇ ਲਈ ਇੱਥੇ ਛੱਡ ਗਿਆ। ਸਾਰੀ ਰਾਤ ਖੁਸ਼ਵੰਤ ਕੌਰ ਰੋਂਦੀ ਹੋਈ ਗੁਜ਼ਾਰ ਦਿੰਦੀ। ਸਵੇਰ ਹੁੰਦਿਆਂ ਹੀ ਉਹ ਨੇੜੇ ਦੇ ਇੱਕ ਢਾਬੇ ਤੋਂ ਆਪਣੇ ਤੇ ਨਿਹਾਲ ਸਿੰਘ ਦੇ ਲਈ ਚਾਹ ਦਾ ਕੱਪ ਲੈ ਕੇ ਆਉਂਦੀ। ਉਹਨਾਂ ਕੋਲ ਤਾਂ ਇੰਨੇ ਪੈਸੇ ਵੀ ਨਹੀਂ ਸਨ ਕਿ ਉਹ ਆਪਣਾ ਖਰਚਾ ਚਲਾ ਸਕਣ। ਕੁਝ ਦਿਨ ਤਾਂ ਉਸੇ ਰੁੱਖ ਦੇ ਨੀਚੇ ਹੀ ਸੌਂਦੇ ਰਹੇ। ਜੋ ਪੈਸੇ ਸੀ, ਉਸੇ ਨਾਲ ਥੋੜ੍ਹਾ ਬਹੁਤਾ ਖਾ ਪੀ ਕੇ ਗੁਜ਼ਾਰਾ ਕਰਦੇ ਰਹੇ। 2-4 ਦਿਨਾਂ ਬਾਅਦ ਹੀ ਉਹਨਾਂ ਦੇ ਸਾਰੇ ਪੈਸੇ ਖਤਮ ਹੋ ਗਏ। ਉਹਨਾਂ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਬਿਮਾਰ ਪਤੀ ਦੇ ਨਾਲ ਦਿੱਲੀ ਵਰਗੇ ਸ਼ਹਿਰ ਵਿੱਚ ਕਿਵੇਂ ਗੁਜ਼ਾਰਾ ਕਰੇ। ਜਿਹੜੇ ਢਾਬੇ ਤੋਂ ਖੁਸ਼ਵੰਤ ਕੌਰ ਚਾਹ ਤੇ ਰੋਟੀ ਵਗੈਰਾ ਲੈ ਕੇ ਆਉਂਦੀ ਸੀ, ਉਸੇ ਢਾਬੇ ਵਾਲੇ ਨੂੰ ਕਹਿੰਦੀ ਕਿ ਜੇਕਰ ਤੁਹਾਡੇ ਕੋਲ ਕੋਈ ਕੰਮ ਹੋਵੇ ਤਾਂ ਮੈਨੂੰ ਦੱਸ ਸਕਦੇ ਹੋ, ਕਿਉਂਕਿ ਹੁਣ ਮੇਰੇ ਕੋਲ ਤਾਂ ਖਾਣ ਲਈ ਪੈਸੇ ਵੀ ਨਹੀਂ ਹਨ। ਕੋਈ ਕੰਮ ਕਰ ਲਵਾਂਗੀ ਤਾਂ ਖਾਣ ਪੀਣ ਲਈ ਪੈਸੇ ਇਕੱਠੇ ਹੋ ਜਾਣਗੇ। ਢਾਬੇ ਵਾਲਾ ਕਹਿੰਦਾ, ਮਾਤਾ ਜੀ, ਤੁਸੀਂ ਚਾਹੋ ਤਾਂ ਮੇਰੇ ਢਾਬੇ 'ਤੇ ਭਾਂਡੇ ਮਾਂਜ ਸਕਦੇ ਹੋ। ਇਸ ਬਦਲੇ ਮੈਂ ਤੁਹਾਨੂੰ ਰੋਟੀ ਵੀ ਦੇ ਦੇਵਾਂਗਾ ਤਾਂ ਸਵੇਰੇ ਸ਼ਾਮ ਚਾਹ ਵੀ ਦੇਵਾਂਗਾ। ਖੁਸ਼ਵੰਤ ਕੌਰ ਵਿਚਾਰੀ ਕਰਦੀ ਵੀ ਕੀ, ਇਸ ਤੋਂ ਇਲਾਵਾ ਹੋਰ ਕੋਈ ਚਾਰਾ ਵੀ ਨਹੀਂ ਸੀ ਉਹਨਾਂ ਕੋਲ। ਆਪਣਾ ਤੇ ਆਪਣੇ ਪਤੀ ਦਾ ਪੇਟ ਭਰਨ ਲਈ ਇਹ ਸਭ ਕੁਝ ਕਰਨਾ ਪੈਣਾ ਸੀ। ਸੁਨੀਲ ਵੀ ਦਿੱਲੀ ਤੋਂ ਆ ਚੁੱਕਿਆ ਸੀ। ਅੱਜ ਉਸ ਦਾ ਦਿੱਲੀ ਦੇ ਬਹੁਤ ਮਸ਼ਹੂਰ ਹਸਪਤਾਲ ਵਿੱਚ ਪਹਿਲਾ ਦਿਨ ਸੀ। ਉਹ ਹੋਸਟਲ ਤੋਂ ਤਿਆਰ ਹੋ ਕੇ ਹਸਪਤਾਲ ਲਈ ਨਿਕਲਿਆ। ਪੂਰੇ ਦਿਨ ਦੀ ਡਿਊਟੀ ਕਰਨ ਤੋਂ ਬਾਅਦ ਸ਼ਾਮ ਨੂੰ ਜਦੋਂ ਫ੍ਰੀ ਹੋ ਕੇ ਉਹ ਹਸਪੀਟਲ 'ਚੋਂ ਬਾਹਰ ਆਇਆ, ਸਾਹਮਣੇ ਜੋ ਢਾਬਾ ਹੈ ਉਸ ਵਿੱਚ ਉਸਨੂੰ ਇੱਦਾਂ ਲੱਗਿਆ ਕਿ ਜਿਵੇਂ ਉਸ ਦੀ ਦਾਦੀ ਹੈ ਤੇ ਨਾਲ ਹੀ ਉਸਦਾ ਦਾਦਾ ਖੜ੍ਹਾ ਹੋਵੇ। ਪਰ ਫਿਰ ਵੀ ਉਹ ਗੱਡੀ ਵਿੱਚ ਬੈਠ ਕੇ ਉੱਥੋਂ ਚਲਾ ਜਾਂਦਾ। ਉਹਦੇ ਮਨ ਵਿੱਚ ਆਉਂਦਾ ਕਿ ਮੇਰਾ ਦਾਦਾ ਦਾਦੀ ਇੱਥੇ ਕੀ ਕਰਨਗੇ? ਫਿਰ ਉਹ ਸੋਚਦਾ ਹੈ ਕਿ ਮੇਰੀਆਂ ਅੱਖਾਂ ਧੋਖਾ ਨਹੀਂ ਖਾ ਸਕਦੀਆਂ। ਉਹ ਦੁਬਾਰਾ ਗੱਡੀ ਵਾਪਸ ਕਰਕੇ ਉਸੇ ਢਾਬੇ ਦੇ ਸਾਹਮਣੇ ਆ ਕੇ ਖੜ੍ਹਾ ਹੋ ਜਾਂਦਾ ਤੇ ਵੇਖ ਕੇ ਹੈਰਾਨ ਹੋਇਆ ਕਿ ਇਹ ਤਾਂ ਸੱਚੀ ਮੇਰੇ ਦਾਦਾ ਦਾਦੀ ਹਨ। ਢਾਬੇ 'ਤੇ ਭਾਂਡੇ ਮਾਂਜ ਰਹੀ ਦਾਦੀ ਤੇ ਕੋਲ ਬੈਠਾ ਕੁਰਸੀ 'ਤੇ ਦਾਦਾ ਵੀ ਬੈਠੇ ਸਨ। ਜਿਵੇਂ ਹੀ ਮੈਂ ਆਵਾਜ਼ ਮਾਰੀ, "ਦਾਦੀ!" ਦਾਦੀ ਭਾਂਡੇ ਛੱਡ ਕੇ ਮੇਰੇ ਕੋਲ ਆਈ ਤੇ ਮੇਰੇ ਗਲ ਨਾਲ ਲੱਗ ਕੇ ਉੱਚੀ-ਉੱਚੀ ਰੋਣ ਲੱਗ ਪਈ। ਮੈਂ ਪੁੱਛਿਆ ਕਿ ਦਾਦੀ, ਤੁਸੀਂ ਇੱਥੇ ਕੀ ਕਰ ਰਹੇ ਹੋ? ਮੇਰੇ ਮਨ ਵਿੱਚ ਹਜ਼ਾਰਾਂ ਸਵਾਲ ਉੱਠ ਰਹੇ ਸਨ। ਮੈਂ ਦਾਦੀ ਨੂੰ ਤਸੱਲੀ ਦਿੱਤੀ ਕਿ ਦਾਦੀ, ਤੁਸੀਂ ਫਿਕਰ ਨਾ ਕਰੋ, ਹੁਣ ਮੈਂ ਆ ਗਿਆ ਹਾਂ ਤੇ ਤੁਸੀਂ ਦੱਸੋ ਗੱਲ ਕੀ ਹੈ?
ਮੈਂ ਪੁੱਛਿਆ, ਤੁਸੀਂ ਇੱਥੇ ਕੀ ਕਰ ਰਹੇ ਹੋ? ਇੱਥੇ ਕਿਵੇਂ? ਪਹਿਲਾਂ ਮੈਨੂੰ ਸਾਰੀ ਗੱਲ ਦੱਸੋ। ਸਾਰੀ ਗੱਲ ਸੁਣ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਤੇ ਮੈਨੂੰ ਆਪਣੇ ਮਾਂ-ਪਿਓ 'ਤੇ ਬਹੁਤ ਗੁੱਸਾ ਆਇਆ। ਦਾਦਾ ਜੀ ਬਹੁਤ ਬਿਮਾਰ ਸਨ। ਇੱਥੇ ਬਹੁਤ ਜ਼ਿਆਦਾ ਖੰਘ ਆ ਰਹੀ ਸੀ। ਉਹਨਾਂ ਨੂੰ ਦਾਦਾ ਜੀ ਦੀ ਹਾਲਤ ਮੇਰੇ ਤੋਂ ਵੇਖੀ ਨਾ ਗਈ। ਫਿਰ ਸਭ ਤੋਂ ਪਹਿਲਾਂ ਮੈਂ ਆਪਣੇ ਦਾਦਾ ਜੀ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਤੇ ਇੱਕ ਹਫ਼ਤੇ ਦੇ ਅੰਦਰ ਅੰਦਰ ਉਹ ਚੰਗੀ ਤਰ੍ਹਾਂ ਠੀਕ ਹੋ ਗਏ। ਉਹਨਾਂ ਦੇ ਠੀਕ ਹੋਣ ਤੋਂ ਬਾਅਦ ਮੈਂ ਘਰ ਜਾਣ ਦਾ ਪਲਾਨ ਬਣਾਇਆ, ਪਰ ਦਾਦਾ ਦਾਦੀ ਨੂੰ ਮੈਂ ਘਰ ਲੈ ਕੇ ਨਾ ਗਿਆ। ਜਿਵੇਂ ਹੀ ਮੈਂ ਘਰ ਪਹੁੰਚਿਆ ਤਾਂ ਮੰਮੀ ਪਾਪਾ ਮੈਨੂੰ ਵੇਖ ਕੇ ਬਹੁਤ ਖੁਸ਼ ਹੋਏ। ਥੋੜ੍ਹੀ ਦੇਰ ਬਾਅਦ ਮੈਂ ਦਾਦੀ ਦਾਦੇ ਬਾਰੇ ਪੁੱਛਿਆ ਤਾਂ ਮੰਮੀ ਝੂਠ ਬੋਲਦੀ ਕਿ ਪਤਾ ਨਹੀਂ ਉਹ ਸਾਨੂੰ ਬਿਨਾਂ ਦੱਸੇ ਕਿੱਥੇ ਚਲੇ ਗਏ, ਅਸੀਂ ਤਾਂ ਬਹੁਤ ਲੱਭਿਆ ਪਰ ਸਾਨੂੰ ਨਾ ਮਿਲੇ। ਮੈਂ ਮੰਮੀ ਦੇ ਚਿਹਰੇ 'ਤੇ ਝੂਠ ਦਾ ਨਿਕਾਬ ਵੇਖ ਕੇ ਬਹੁਤ ਦੁਖੀ ਹੋਇਆ ਕਿ ਮੰਮੀ ਦਾਦਾ ਦਾਦੀ ਨਾਲ ਇੰਨਾ ਬੁਰਾ ਕਿਵੇਂ ਕਰ ਸਕਦੀ ਹੈ। ਫਿਰ ਮੈਂ ਮੰਮੀ ਪਾਪਾ ਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਵਿਦੇਸ਼ ਚੱਲੋ, ਮੈਂ ਤੁਹਾਨੂੰ ਵਿਦੇਸ਼ ਘੁਮਾਉਣਾ ਚਾਹੁੰਦਾ ਹਾਂ। ਦਰਅਸਲ ਮੈਂ ਉਹਨਾਂ ਨੂੰ ਉਹਨਾਂ ਦੀ ਗਲਤੀ ਦਾ ਅਹਿਸਾਸ ਕਰਵਾਉਣਾ ਸੀ। ਇਸ ਲਈ ਮੈਂ ਉਹਨਾਂ ਨੂੰ ਏਅਰਪੋਰਟ ਤੱਕ ਲੈ ਗਿਆ ਤੇ ਏਅਰਪੋਰਟ 'ਤੇ ਬਿਠਾ ਕੇ ਉੱਥੋਂ ਹੌਲੀ ਜਿਹੀ ਖਿਸਕ ਗਿਆ ਤੇ ਦਾਦਾ ਦਾਦੀ ਕੋਲ ਆ ਗਿਆ। ਸਾਰਾ ਦਿਨ ਮੰਮੀ ਪਾਪਾ ਏਅਰਪੋਰਟ 'ਤੇ ਬੈਠੇ ਬੈਠੇ ਮੇਰਾ ਇੰਤਜ਼ਾਰ ਕਰਦੇ ਰਹੇ, ਪਰ ਮੈਂ ਉਹਨਾਂ ਕੋਲ ਨਾ ਗਿਆ। ਪੂਰਾ ਦਿਨ ਇੰਤਜ਼ਾਰ ਕਰਵਾਉਣ ਤੋਂ ਬਾਅਦ ਸ਼ਾਮ ਨੂੰ ਹਨੇਰਾ ਹੋ ਗਿਆ ਤੇ ਮੈਂ ਉਹਨਾਂ ਦੇ ਕੋਲ ਗਿਆ ਤੇ ਮੰਮੀ ਮੈਨੂੰ ਪੁੱਛਣ ਲੱਗੀ ਕਿ ਬੇਟਾ, ਤੂੰ ਕਿੱਥੇ ਚਲਾ ਗਿਆ ਸੀ? ਸਾਰਾ ਦਿਨ ਅਸੀਂ ਉਡੀਕਦੇ ਰਹੇ, ਤੇਰੇ ਪਾਪਾ ਨੂੰ ਤਾਂ ਬਹੁਤ ਟੈਨਸ਼ਨ ਹੋ ਰਹੀ ਸੀ, ਘੱਟੋ ਘੱਟ ਦੱਸ ਕੇ ਤਾਂ ਜਾਂਦਾ ਕਿੱਥੇ ਜਾ ਰਿਹਾ ਹੈ, ਸਾਨੂੰ ਇਕੱਲਿਆਂ ਨੂੰ ਛੱਡ ਕੇ ਪਤਾ ਨਹੀਂ ਕਿੱਥੇ ਚਲਾ ਗਿਆ। ਆਪਣੇ ਮਾਂ-ਪਿਓ ਦੀਆਂ ਗੱਲਾਂ ਸੁਣ ਕੇ ਸੁਨੀਲ ਕਹਿੰਦਾ, ਕਿਉਂ ਮਾਂ, ਜਦੋਂ ਤੁਸੀਂ ਦਾਦਾ ਦਾਦੀ ਨੂੰ ਇਕੱਲਿਆਂ ਛੱਡਿਆ ਸੀ ਤੇ ਉਹਨਾਂ ਨੂੰ ਦੱਸਿਆ ਸੀ ਕਿ ਤੁਸੀਂ ਕਿੱਥੇ ਜਾ ਰਹੇ ਹੋ? ਸੋਚੋ ਉਹਨਾਂ ਨੂੰ ਕਿਵੇਂ ਦਾ ਮਹਿਸੂਸ ਹੁੰਦਾ ਹੋਵੇਗਾ। ਤੁਸੀਂ ਤਾਂ ਕਦੀ ਉਹਨਾਂ ਨੂੰ ਵਾਪਸ ਲੈਣ ਵੀ ਨਹੀਂ ਗਏ। ਤੁਹਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਹ ਕਿੱਥੇ ਹਨ ਤੇ ਕਿਹੜੀ ਹਾਲਤ ਵਿੱਚ ਜ਼ਿੰਦਗੀ ਜੀ ਰਹੇ ਹਨ, ਜਾਂ ਫਿਰ ਇਸ ਦੁਨੀਆ 'ਤੇ ਹੈਗੇ ਵੀ ਹਨ ਜਾਂ ਫਿਰ ਨਹੀਂ। ਮੇਰੀ ਗੱਲ ਸੁਣ ਕੇ ਮੰਮੀ ਪਾਪਾ ਹੈਰਾਨ ਰਹਿ ਗਏ ਤੇ ਸਿਰ ਫੜ ਕੇ ਨੀਚੇ ਬੈਠ ਗਏ। ਉਹਨਾਂ ਦੇ ਮੂੰਹ ਵਿੱਚੋਂ ਇੱਕ ਵੀ ਗੱਲ ਨਾ ਨਿਕਲੀ।
ਉਹਨਾਂ ਨੂੰ ਆਪਣੇ ਕੀਤੇ ਦਾ ਪਛਤਾਵਾ ਸੀ। ਫਿਰ ਮੈਂ ਆਪਣੇ ਪਾਪਾ ਨੂੰ ਕਿਹਾ, ਪਾਪਾ, ਜ਼ਰਾ ਸੋਚੋ, ਮੈਂ ਤੁਹਾਨੂੰ ਕੁਝ ਘੰਟਿਆਂ ਦੇ ਲਈ ਛੱਡਿਆ ਤੇ ਤੁਹਾਨੂੰ ਇੰਨਾ ਬੁਰਾ ਲੱਗਿਆ। ਕਿੰਨੇ ਸਵਾਲ ਤੁਹਾਡੇ ਮਨ ਵਿੱਚ, ਸੋਚੋ ਉਹਨਾਂ ਨੂੰ ਕਿੰਨਾ ਬੁਰਾ ਲੱਗਿਆ ਹੋਵੇਗਾ। ਤੁਸੀਂ ਦਾਦਾ ਦਾਦੀ ਨਾਲ ਕਿੰਨਾ ਗਲਤ ਕੀਤਾ। ਜੇਕਰ ਮੈਂ ਵੀ ਤੁਹਾਨੂੰ ਹਮੇਸ਼ਾ ਦੇ ਲਈ ਛੱਡ ਕੇ ਚਲਾ ਜਾਂਦਾ ਤਾਂ ਤੁਹਾਡਾ ਕੀ ਹਾਲ ਹੋਣਾ ਸੀ। ਬੇਟਾ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਮਾਫ਼ ਕਰ ਦੇ। ਮੰਮੀ ਪਾਪਾ ਆਪਣੀ ਗਲਤੀ ਦਾ ਪਛਤਾਵਾ ਕਰਨ ਲੱਗੇ। ਉਦੋਂ ਹੀ ਸੁਨੀਲ ਆਪਣੇ ਦਾਦਾ ਦਾਦੀ ਨੂੰ ਮੰਮੀ ਪਾਪਾ ਦੇ ਸਾਹਮਣੇ ਲਿਆ ਕੇ ਖੜ੍ਹਾ ਕਰ ਦਿੰਦਾ। ਆਪਣੇ ਮਾਂ-ਪਿਓ ਨੂੰ ਸਾਹਮਣੇ ਵੇਖ ਕੇ ਪਵਨ ਉਹਨਾਂ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਹਾੜੇ ਕੱਢਣ ਲੱਗ ਪਿਆ ਕਿ ਪਿਤਾ ਜੀ, ਮੈਨੂੰ ਮਾਫ਼ ਕਰ ਦਿਓ, ਮੈਂ ਬਹੁਤ ਬੁਰਾ ਇਨਸਾਨ ਹਾਂ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੇਰੇ ਹੀ ਬੇਟੇ ਨੇ ਮੈਨੂੰ ਜ਼ਿੰਦਗੀ ਦਾ ਬਹੁਤ ਵੱਡਾ ਸਬਕ ਸਿਖਾ ਦਿੱਤਾ। ਹੁਣ ਤੁਸੀਂ ਦੋਵੇਂ ਘਰ ਚੱਲੋ, ਮੈਂ ਤੁਹਾਡੇ ਦੋਵਾਂ ਦਾ ਬਹੁਤ ਧਿਆਨ ਰੱਖਾਂਗਾ, ਤੁਹਾਨੂੰ ਜ਼ਿੰਦਗੀ ਵਿੱਚ ਕਦੀ ਕੋਈ ਕਮੀ ਨਹੀਂ ਹੋਣ ਦਿਆਂਗਾ। ਨਿਹਾਲ ਸਿੰਘ ਤੇ ਖੁਸ਼ਵੰਤ ਕੌਰ ਆਪਣੇ ਪੁੱਤਰ ਨੂੰ ਮਾਫ਼ ਕਰ ਦਿੰਦੇ ਹਨ ਤੇ ਖੁਸ਼ੀ-ਖੁਸ਼ੀ ਸਾਰੇ ਘਰ ਵਿੱਚ ਰਹਿਣ ਲੱਗ ਪਏ। ਸੁਨੀਲ ਨੇ ਦੁਬਾਰਾ ਆਪਣੇ ਮਾਂ-ਪਿਓ ਨੂੰ ਕਹਿ ਦਿੱਤਾ ਕਿ ਇਸ ਤੋਂ ਬਾਅਦ ਜੇਕਰ ਦਾਦਾ ਦਾਦੀ ਨਾਲ ਕੋਈ ਬੁਰਾ ਵਿਵਹਾਰ ਕੀਤਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ? ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ। ਧੰਨਵਾਦ।